7 ਹੋ ਗਏ ਜੀ ਤੇ ਆਪਾਂ ਕਰੇਲੇ ਛਿੱਲ ਲਏ ਸੀ ਜੀ, ਮਸਾਲਾ ਇੱਥੇ ਕਰਕੇ ਰੱਖ ਲਿਆ ਜੀ। ਤੇ ਇੱਧਰ ਆਪਣੇ ਕਰੇਲੇ ਫਰਾਈ ਹੋ ਰਹੇ ਆ ਜੀ, ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਾਂਗੇ, ਭੁੱਜ ਰਹੇ ਆ ਜੀ। ਫਿਰ ਉਦੋਂ ਬਾਅਦ ਭਰਾਂਗੇ ਆਪਾਂ ਇਹ 'ਚ ਮਸਾਲਾ। ਤੇ ਸ਼ਾਮ ਦਾ ਇੱਕ ਵਲੌਗ ਦਾ ਆਪਾਂ ਐਂਡ ਕਰਿਆ ਤੇ ਦੂਸਰਾ ਵਲੌਗ ਆਪਾਂ ਸ਼ੁਰੂ ਕਰ ਲਿਆ ਜੀ। ਦੇਖੋ ਇਹ ਆਪਣੀਆਂ ਮਿਰਚਾਂ ਕਰੀਆਂ ਪਈਆਂ ਜੀ, ਇੱਧਰ ਆਪਣਾ ਮਸਾਲਾ ਪਿਆ ਤੇ ਚੰਗੀ ਤਰ੍ਹਾਂ ਕਰੇਲਿਆਂ ਨੂੰ ਭੁੰਨ ਲਾਂਗੇ ਜੀ, ਤੇ ਕੱਚੇ ਨਾ ਰਹਿ ਜਾਣ ਕਿਉਂਕਿ। ਤੇ ਮੈਂ ਕਿਹਾ ਜੀ ਚਲੋ ਮੇਰੀ ਫੈਮਿਲੀ, ਯੂਟਿਊਬ ਫੈਮਿਲੀ ਨਾਲ ਕਰੇਲਿਆਂ ਦੀ ਰੈਸਪੀ ਸ਼ੇਅਰ ਕਰਦਾਂ ਜੀ। ਇਹਨਾਂ ਨੂੰ ਹੋ ਜਾਣ ਦੇ, ਮਿਲਦੇ ਆਪਾਂ ਬਾਅਦ ਵਿੱਚ। ਲਓ ਜੀ, ਕਰੇਲੇ ਆਪਾਂ ਕੱਢ ਲਏ ਜੀ। ਹੁਣ ਪਾ ਦਾਂਗੇ ਆਪਾਂ ਮਸਾਲਾ ਜਿਹੜਾ ਕਰਿਆ ਹੋਇਆ ਜੀ, ਪਿਆਜ਼, ਇਹਨੂੰ ਮਸਾਲੇ ਨੂੰ ਕਰ ਲਾਂਗੇ ਜੀ। ਪਿਆਜ਼ ਪਾ ਦਾਂਗੇ ਸਾਰੇ, ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਕਰ ਲਾਂਗੇ ਜੀ। ਤੇਲ ਨੂੰ ਆਪਾਂ ਥੋੜ੍ਹੇ ਨੂੰ ਕੱਢ ਲਿਆ ਜੀ ਤੇ ਕੁਛ ਆਪਾਂ ਵਿੱਚ ਹੀ ਰੱਖ ਲਿਆ ਸੀ, ਠੀਕ ਹੈ ਜੀ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਜੀ। ਤੇ ਮਸਾਲੇ ਨੂੰ ਹੋਣ ਦੇ, ਮਿਲਦੇ ਆ ਜੀ। ਆਪਣਾ ਹੋ ਗਿਆ। ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਆਪਾਂ ਹਲਦੀ। ਤੇ ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ 2 ਚਮਚ ਨੂਣ ਦੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਮਸਾਲੇ ਨੂੰ ਪਾ ਲਏ ਜੀ ਤੇ ਇਕੱਲਾ ਗਰਮ ਮਸਾਲਾ ਰਹਿ ਗਿਆ ਤੇ ਆਪਣਾ ਮਸਾਲਾ ਹੋ ਕੇ ਮਸਾਲਾ ਆਪਣਾ ਐਨ ਚੰਗੀ ਤਰ੍ਹਾਂ ਹੋ ਗਿਆ ਜੀ। ਇਹਨੂੰ ਹੋਰ ਥੋੜ੍ਹਾ ਜਿਹਾ ਸੇਕ ਲਵਾਉਣੀ ਆ, ਜਦੋਂ ਠੰਡਾ ਹੋ ਗਿਆ ਤੇ ਪਾ ਕੇ ਆਪਾਂ ਕਰੇਲੇ ਦਿਖਾਵਾਂਗੇ ਜੀ ਤੁਹਾਨੂੰ। ਤੇ ਥੋੜ੍ਹਾ ਜਿਹਾ ਹੋਰ ਹੋ ਜਾਣ ਦਿਓ ਜੀ, ਐਨ ਹੋ ਗਿਆ। ਚੰਗੀ ਤਰ੍ਹਾਂ ਭੁੰਨ ਲਈਏ ਜੀ। ਮਸਾਲੇ ਪੈ ਗਏ ਤੇ ਇਹਨਾਂ ਨੂੰ ਮਸਾਲਿਆਂ ਨੂੰ ਵਿੱਚ ਮਿਕਸ ਕਰ ਲੈਂਦੇ ਹਾਂ ਜੀ।
ਪਾ ਲਏ ਜੀ। ਕਰੇਲੇ ਬਣ ਕੇ ਹੋ ਗਏ ਆਪਣੇ ਤਿਆਰ। ਤੇ ਆ ਜਾਓ ਜੀ ਜਿਹਨੇ ਖਾਣੇ ਆ ਤੇ ਖਾਓ। ਤੇ ਕਰੇਲੇ ਭਰ ਵੀ ਲਏ ਤੇ ਆਪਣਾ ਮਸਾਲਾ ਗਾ ਜੀ। ਇਹ ਕੱਚੇ ਦੇ ਵਿੱਚ ਆਪਾਂ ਬੀ ਪਾਏ ਸੀ। ਤੇ ਦੇਖੋ ਜੀ, ਬਣ ਕੇ ਹੋ ਗਏ ਆਪਣੇ ਤਿਆਰ। ਤੇ ਠੀਕ ਹੈ ਜੀ।